ਹੁਣੇ ਹੁਣੇ ਬੰਬ ਨੂੰ ਡਿਫਿਊਜ਼ ਕਰ ਦਿੱਤਾ, ਜਿਹੜੀ ਮਿਜ਼ਾਈਲ, ਜਿਹੜਾ ਡਰੋਨ ਜਿਹੜਾ ਸੱਟਿਆ ਗਿਆ ਸੀ ਪਾਕਿਸਤਾਨ ਦੇ ਵੱਲੋਂ। S-400 ਜਿਹੜਾ ਭਾਰਤ ਦਾ ਡਿਫੈਂਸ ਸਿਸਟਮ ਹੈਗਾ, ਉਸਨੇ ਹਰੇਕ ਮਿਜ਼ਾਈਲ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਖਤਮ ਕਰਤਾ ਸੀ, ਨਸ਼ਟ ਕਰਤਾ ਸੀ ਹਵਾ ਦੇ ਵਿੱਚ। ਹੁਣ ਜਿਹੜਾ ਇਸ ਪਿੰਡ ਦੇ ਵਿੱਚ 2-2 3-3 ਕਿਲੋਮੀਟਰ ਤੱਕ ਲੋਕਾਂ ਨੂੰ ਪਰੇ ਕਰ ਦਿੱਤਾ ਗਿਆ। ਸਾਹਮਣੇ ਜਿਹੜਾ ਹੈਗਾ ਹੁਣ ਉਸ ਨੂੰ ਬੋਰੀ ਦੇ ਵਿੱਚ ਪਾਇਆ ਜਾ ਰਿਹਾ ਹੈਗਾ। ਆਰਮੀ ਦੇ ਜਵਾਨ ਜਿਹੜੇ ਨੇ ਉਹ ਸਾਡੇ ਲਈ, ਤੁਸੀਂ ਦੇਖ ਸਕਦੇ ਹੋਗੇ, ਇਹਨਾਂ ਡਰੋਨ ਨੂੰ, ਇਹਨਾਂ ਮਿਜ਼ਾਈਲਾਂ ਨੂੰ, ਇਹਨਾਂ ਬੰਬਾਂ ਨੂੰ ਡਿਫਿਊਜ਼ ਕਰਨ ਦੇ ਵਿੱਚ ਲੱਗੇ ਨੇ। ਹੁਣੇ ਹੁਣੇ ਬੰਬ ਨੂੰ ਡਿਫਿਊਜ਼ ਕਰ ਦਿੱਤਾ, ਜਿਹੜੀ ਮਿਜ਼ਾਈਲ, ਜਿਹੜਾ ਡਰੋਨ ਜਿਹੜਾ ਸੱਟਿਆ ਗਿਆ ਸੀ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਵਿੱਚ ਇਲਾਕਿਆਂ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਕਿ ਹੁਣ ਆਰਮੀ ਦੇ ਵੱਲੋਂ ਇਕੱਠਾ ਕੀਤਾ ਜਾ ਰਿਹਾ, ਉਸ ਨੂੰ ਚੱਕਿਆ ਜਾ ਰਿਹਾ, ਪੁਲਿਸ ਵੀ ਨਾਲ ਹੈ, ਪ੍ਰਸ਼ਾਸਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ ਜਿਸ ਹਿਸਾਬ ਦੇ ਨਾਲ ਕੱਲ ਲਗਾਤਾਰ ਜਿਹੜੇ ਅਟੈਕ ਕੀਤੇ ਗਏ, ਜਿਵੇਂ ਪਠਾਨਕੋਟ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਜੰਮੂ ਦਾ ਏਅਰ ਬੇਸ ਉਸ ਨੂੰ ਟਾਰਗੇਟ ਕੀਤਾ ਗਿਆ, ਬਠਿੰਡਾ ਦੇ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਔਰ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਲਗਾਤਾਰ ਧਮਾਕੇ ਜਿਹੜੇ ਆ ਕੀਤੇ ਗਏ। ਪਰ S-400 ਜਿਹੜਾ ਭਾਰਤ ਦਾ ਡਿਫੈਂਸ ਸਿਸਟਮ ਹੈਗਾ, ਉਸਨੇ ਹਰੇਕ ਮਿਜ਼ਾਈਲ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਖਤਮ ਕਰਤਾ ਸੀ, ਨਸ਼ਟ ਕਰਤਾ ਸੀ ਹਵਾ ਦੇ ਵਿੱਚ ਹੀ। ਪਰ ਹੁਣ ਤੁਸੀਂ ਦੇਖ ਸਕਦੇ ਹੋਗੇ, ਉਹ ਸਾਹਮਣੇ ਤਸਵੀਰਾਂ ਦੇਖੋ, ਹੁਣ ਜਿਹੜਾ ਇਸ ਪਿੰਡ ਦੇ ਵਿੱਚ 2-2 3-3 ਕਿਲੋਮੀਟਰ ਤੱਕ ਲੋਕਾਂ ਨੂੰ ਪਰੇ ਕਰ ਦਿੱਤਾ ਗਿਆ। ਪਹਿਲਾਂ ਬਹੁਤ ਵੱਡਾ ਟੋਆ ਪੱਟਿਆ ਗਿਆ, ਰੇਤਾ ਜਿਹੜਾ ਉਸ ਤੋਂ ਬਾਅਦ ਉਹਦੇ ਉੱਪਰ ਰੱਖਿਆ ਗਿਆ। ਆਸੇ-ਪਾਸੇ ਦੇ ਬੋਰੀਆਂ ਤੁਸੀਂ ਦੇਖ ਸਕਦੇ ਹੋ ਰੇਤੇ ਨਾਲ ਭਰੀਆਂ ਰੱਖੀਆਂ ਹੋਈਆਂ ਨੇ ਔਰ ਹੁਣ ਫੌਜ ਦੇ ਵੱਲੋਂ ਇਸ ਨੂੰ ਨਸ਼ਟ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਹਜੇ ਤੱਕ ਵੀ ਜਿਹੜਾ ਐਕਸਪਲੋਸਿਵ ਪਦਾਰਥ ਕਿਹਾ ਜਾ ਰਿਹਾ ਕਿ ਹੈਗਾ ਸੀ ਔਰ ਹੁਣ ਉਸ ਨੂੰ ਡਿਫਿਊਜ਼ ਕਰ ਦਿੱਤਾ ਗਿਆ ਤੇ ਹੁਣ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਟੁਕੜਿਆਂ ਨੂੰ। ਉਹ ਤਸਵੀਰਾਂ ਦੇਖੋ ਤੁਸੀਂ, ਕਿਸ ਪ੍ਰਕਾਰ ਜਿਹੜਾ ਆਰਮੀ ਦੇ ਜਵਾਨ ਲੱਗੇ ਹੋਏ ਨੇ, ਪੁਲਿਸ ਲੱਗੀ ਹੋਈ ਹੈ, ਕਿਉਂਕਿ ਕੱਲ ਵੀ ਬਹੁਤ ਸਾਰੇ ਧਮਾਕੇ ਜਿਹੜੇ ਆ ਲਗਾਤਾਰ ਵੱਖ-ਵੱਖ ਥਾਵਾਂ ਤੇ ਪੰਜਾਬ ਦੇ ਵਿੱਚ ਹੋਏ, ਜਲੰਧਰ ਦੇ ਕੁਝ ਇਲਾਕਿਆਂ ਦੇ ਵਿੱਚ ਹੋਏ, ਬਠਿੰਡਾ ਦੇ ਕੁਝ ਇਲਾਕਿਆਂ ਦੇ ਵਿੱਚ ਹੋਏ ਔਰ ਬਠਿੰਡਾ ਤੋਂ ਬਾਅਦ ਜੇ ਗੱਲ ਕਰੀਏ ਤਾਂ ਆਦਮਪੁਰ ਏਅਰਬੇਸ ਤੇ ਵੀ ਹਮਲਾ ਹੋਇਆ। ਪਰ ਉਸ ਤੋਂ ਬਾਅਦ ਹੀ ਲਗਾਤਾਰ ਭਾਰਤ ਦਾ ਜਿਹੜਾ S-400 defence system ਹੈ, ਉਸਨੇ ਸਾਰਾ ਖਤਮ ਕਰਤਾ ਮਿਜ਼ਾਈਲਾਂ ਨੂੰ। ਤਾਂ ਤਸਵੀਰਾਂ ਦੇਖੋ ਤੁਸੀਂ, ਉਹ ਜਿਹੜਾ ਮੈਂ ਤੁਹਾਨੂੰ ਕਹੂੰਗਾ ਕਿ ਦਵਿੰਦਰ ਇਸ ਸਾਈਡ ਤੋਂ ਦਿਖਾਇਆ ਜਾਵੇ, ਜਿਹੜਾ ਬੋਰੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਇਆ ਜਾ ਰਿਹਾ ਹੈਗਾ, ਉਹ ਕੱਲਾ ਕੱਲਾ ਪੁਰਜਾ ਜਿਹੜਾ ਉਸਦਾ ਜਿਹੜੀ ਮਿਜ਼ਾਈਲ ਦਾ ਸੀ ਜਾਂ ਕਹਿ ਲਓ ਕਿ ਜਿਹੜਾ ਡਰੋਨ ਦਾ ਸੀ, ਉਹ ਕੱਲਾ ਕੱਲਾ ਪੁਰਜਾ ਚੱਕਿਆ ਜਾ ਰਿਹਾ, ਕਿਉਂਕਿ ਹੁਣ ਇਸ ਨੂੰ ਡਿਫਿਊਜ਼ ਕਰ ਦਿੱਤਾ ਹੈਗਾ, ਡਿਫਿਊਜ਼ ਕਰ ਦਿੱਤਾ ਹੈਗਾ। ਔਰ ਲੋਕਾਂ ਨੂੰ ਤੁਹਾਨੂੰ ਦੱਸ ਦਈਏ ਕਿ 2-2 3-3 ਕਿਲੋਮੀਟਰ ਇਹ ਪਿੰਡ ਹੈ ਜਿਹੜਾ ਜਿੱਥੇ ਡਿੱਗਿਆ, ਤਾਂ ਲੋਕਾਂ ਨੂੰ 2-2 3-3 ਕਿਲੋਮੀਟਰ ਤੱਕ ਕਹਿ ਦਿੱਤਾ ਗਿਆ ਕਿ ਪਿੱਛੇ ਪਿੱਛੇ ਖੜ੍ਹ ਜਾਓ ਭਾਈ, ਕਿਉਂਕਿ ਜੇ ਕੋਈ ਹੁਣ ਇੰਨਾ ਵੱਡਾ ਧਮਾਕਾ ਹੋਇਆ ਸੀ, ਇੰਨਾ ਜ਼ਿਆਦਾ ਧੂੰਆਂ ਇਸ ਦੇ ਵਿੱਚੋਂ ਨਿਕਲਿਆ, ਕਈ ਵਾਰ ਕੋਈ ਜਾਨੀ ਨੁਕਸਾਨ ਨਾ ਹੋ ਜਾਏ। ਇਸ ਨੂੰ ਬਚਾਉਣ ਦੇ ਲਈ ਲੋਕਾਂ ਨੂੰ 3-3 2-2 ਕਿਲੋਮੀਟਰ ਪਰਾਂ ਕਰਕੇ ਰੱਖਿਆ ਔਰ ਜਿੰਨੇ ਮੋਟਰਸਾਈਕਲ ਸੀ, ਕਿਉਂਕਿ ਪੈਟਰੋਲ ਹੁੰਦਾ, ਡੀਜ਼ਲ ਹੁੰਦਾ, ਕਾਰਾਂ ਸੀ, ਸਾਰੀਆਂ ਨੂੰ ਪਰਾਂ ਰੱਖਿਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਵਾਪਰ ਜੇ। ਤਾਂ ਤੁਸੀਂ ਮੈਂ ਕਹੂੰਗਾ ਕਿ ਕਿਉਂਕਿ ਪ੍ਰਸ਼ਾਸਨ ਵੀ ਕੁਝ ਚੀਜ਼ਾਂ ਤੋਂ ਰੋਕ ਰਿਹਾ ਹੈਗਾ, ਜਿਸ ਕਰਕੇ ਸਾਨੂੰ ਵੀ ਉਹ ਚੀਜ਼ਾਂ ਮੰਨਣੀਆਂ ਪੈਂਦੀਆਂ ਨੇ। ਤੁਸੀਂ ਦੇਖੋ ਸਾਹਮਣੇ ਜਿਹੜਾ ਹੈਗਾ ਹੁਣ ਉਸ ਨੂੰ ਬੋਰੀ ਦੇ ਵਿੱਚ ਪਾਇਆ ਜਾ ਰਿਹਾ ਹੈਗਾ। ਆਰਮੀ ਦੇ ਜਵਾਨ ਜਿਹੜੇ ਨੇ ਉਹ ਸਾਡੇ ਲਈ, ਤੁਸੀਂ ਦੇਖ ਸਕਦੇ ਹੋਗੇ, ਇਹਨਾਂ ਡਰੋਨ ਨੂੰ, ਇਹਨਾਂ ਮਿਜ਼ਾਈਲਾਂ ਨੂੰ, ਇਹਨਾਂ ਬੰਬਾਂ ਨੂੰ ਡਿਫਿਊਜ਼ ਕਰਨ ਦੇ ਵਿੱਚ ਲੱਗੇ ਨੇ। ਤਾਂ ਉਹ ਤਸਵੀਰਾਂ, ਹੁਣ ਉਹ ਜਿਹੜਾ ਸੀ ਉਸ ਨੂੰ ਬੋਰੀ ਦੇ ਵਿੱਚ ਪਾ ਲਿਆ। ਪਹਿਲਾਂ ਰੇਤਾ ਪੂਰਾ ਰੱਖਿਆ ਗਿਆ, ਭਰ ਕੇ ਬੋਰੀਆਂ ਵੀ ਰੱਖੀਆਂ ਗਈਆਂ ਰੇਤੇ ਦੀਆਂ ਔਰ ਉਸ ਤੋਂ ਬਾਅਦ ਉਸ ਨੂੰ ਡਿਫਿਊਜ਼ ਕੀਤਾ ਗਿਆ। ਆਵਾਜ਼ ਇੰਨੀ ਜ਼ਿਆਦਾ ਆਈ, ਇੰਨੀ ਜ਼ਿਆਦਾ ਆਵਾਜ਼ ਆਈ ਕਿ ਆਸੇ-ਪਾਸੇ ਦੇ ਜਿਹੜੇ ਪਿੰਡ ਦੇ ਲੋਕ ਸੀ, ਕੋਠਿਆਂ ਦੇ ਉੱਪਰ ਚੜ੍ਹ ਗਏ, ਧੂੰਆਂ ਬਹੁਤ ਜ਼ਿਆਦਾ ਉੱਠਿਆ। ਔਰ pro Punjab TV ground zero ਤੋਂ ਤੁਹਾਨੂੰ ਇਹ ਚੀਜ਼ ਦਿਖਾ ਰਿਹਾ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ। ਹੁਣ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਹੈਗਾ ਔਰ ਨਾਲ ਦੀ ਨਾਲ ਜਿਹੜਾ ਇੱਥੋਂ ਤੁਸੀਂ ਦੇਖ ਸਕਦੇ ਹੋਗੇ ਹੁਣ ਲੈ ਕੇ ਜਾਇਆ ਜਾਊਗਾ ਪਿੱਛੇ। ਜਿਹੜਾ ਆਰਮੀ ਨੇ ਸਾਰਾ ਉਸ ਨੂੰ ਮਿਜ਼ਾਈਲ ਕਹਿ ਲਓ, ਡਰੋਨ ਕਹਿ ਲਓ, ਉਸ ਨੂੰ ਪਾ ਲਿਆ ਹੈਗਾ ਬੋਰੀ ਦੇ ਵਿੱਚ, ਨਸ਼ਟ ਕਰ ਦਿੱਤਾ ਹੈਗਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ, ਬਹੁਤ ਵੱਡਾ ਧਮਾਕਾ ਹੋਇਆ ਜਦੋਂ ਨਸ਼ਟ ਹੋਇਆ। ਖੇਤਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਗਿਆ, ਲੋਕ ਘਰਾਂ ਦੇ ਕੋਠਿਆਂ ਦੇ ਉੱਪਰ, ਛੱਤਾਂ ਦੇ ਉੱਪਰ ਚੜ੍ਹ ਗਏ ਔਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਧੂੰਆਂ ਉਸ ਦੇ ਵਿੱਚੋਂ ਨਿਕਲਿਆ ਤੇ ਹੁਣ ਫੌਜ ਦੇ ਵੱਲੋਂ ਮੋਰਚਾ ਪੂਰਾ ਸਾਂਭਿਆ ਹੋਇਆ ਹੈਗਾ। ਮਿੱਟੀ ਜਿਹੜੀ ਹੈ, ਤੁਹਾਨੂੰ ਦੱਸ ਦਈਏ ਕਿ ਪੂਰੀ ਆਸੇ-ਪਾਸੇ ਤੋਂ ਜਿਹੜੀ ਮਿੱਟੀ ਸੀ, ਬਹੁਤ ਸਾਰੀ ਮਿੱਟੀ ਇਕੱਠੀ ਕੀਤੀ ਗਈ। ਉਹ ਦੇਖ ਸਕਦੇ ਹੋ ਤੁਸੀਂ, ਬੁਲਟ ਪ੍ਰੂਫ ਜੈਕਟਾਂ ਜਿਹੜੀਆਂ ਪਾਈਆਂ ਹੋਈਆਂ ਉਹਨਾਂ ਨੇ, ਬੋਰੀਆਂ ਦੇ ਵਿੱਚ ਵੀ, ਗੱਟਿਆਂ ਦੇ ਵਿੱਚ ਵੀ ਮਿੱਟੀ ਰੱਖੀ ਹੋਈ ਹੈ। ਤਾਂ ਹੁਣ ਇਸ ਨੂੰ ਡਿਫਿਊਜ਼ ਕਰ ਦਿੱਤਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, pro Punjab TV.